ਜਪ ਗੋਬਿੰਦ ਗੋਪਾਲ ਲਾਲ, ਹੇ ਮਨੁੱਖ, ਸੋਹਣੇ ਅਕਾਲ ਪੁਰਖ ਪਰਮਾਤਮਾ ਨੂੰ ਜਪਿਆ ਕਰ। ਜਿਹੜਾ ਧਰਤੀ ਨੂੰ ਪਾਲਣ ਵਾਲਾ ਏ, ਜਿਹੜਾ ਧਰਤੀ ਦਾ ਮਾਲਕ ਹੈ ਨਾ, ਤੂੰ ਉਸ ਨੂੰ ਜਪਿਆ ਕਰ, ਉਹਦਾ ਨਾਮ ਧਿਆਇਆ ਕਰ। ਤੇ ਇੱਕ ਗੱਲ ਚੇਤੇ ਰੱਖੀ, ਜੇ ਤੂੰ ਉਹਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਜੇ ਤੂੰ ਉਹਨੂੰ ਜਪਣਾ ਸ਼ੁਰੂ ਕਰ ਦਿੱਤਾ, RAM ਨਾਮ ਸਿਮਰ ਤੂੰ ਜੀਵੈਂ, ਤੇ ਤੂੰ ਸਦਾ ਹੀ ਜੀਏਂਗਾ, ਮਰੇਗਾ ਨਹੀਂ। RAM ਨਾਮ ਸਿਮਰ ਤੂੰ ਜੀਵੈਂ, ਫਿਰ ਨਾ ਖਾਈ ਮਹਾਕਾਲ, ਤੈਨੂੰ ਮਹਾਕਾਲ ਆ ਕੇ ਖਾਏਗਾ ਨਹੀਂ। ਹੁਣ ਇਹ ਤੇ ਸੀ ਅੱਖਰੀ ਅਰਥ। ਹੁਣ ਥੋੜਾ ਜਿਹਾ ਉਤਰੀਏ ਇਹਦੀ ਡੂੰਘਾਈ ਦੇ ਵਿੱਚ। ਸਭ ਤੋਂ ਪਹਿਲੀ ਗੱਲ ਇੱਥੇ ਹੈ, ਜਪਣ ਦਾ ਮਤਲਬ ਕੀ ਹੈ? ਰੱਬ ਦਾ ਨਾਮ ਕਿਵੇਂ ਜਪਿਆ ਜਾਵੇ, ਕੀ ਢੰਗ ਹੈ ਰੱਬ ਦਾ ਨਾਮ ਜਪਣ ਦਾ? ਕਿਉਂਕਿ ਤੁਸੀਂ ਵੇਖੋ ਨਾ, ਸਾਡੇ ਸਮਾਜ ਦੇ ਵਿੱਚ ਇਹ ਪ੍ਰੋਬਲਮ ਬਹੁਤ ਜਿਹੜੀ ਹੈ ਉਹ ਸਾਨੂੰ ਫੇਸ ਕਰਨ ਨੂੰ ਆ ਰਹੀ ਹੈ ਕਿ ਜਦੋਂ ਪ੍ਰਮਾਤਮਾ ਦਾ ਸਿਮਰਨ ਕਰਨ ਦੀ ਗੱਲ ਆਉਂਦੀ ਹੈ, ਪ੍ਰਮਾਤਮਾ ਦਾ ਨਾਮ ਜਪਣ ਦੀ ਗੱਲ ਆਉਂਦੀ ਹੈ, ਤੇ ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਦਾਰੀਆਂ ਹਰ ਇੱਕ ਬੰਦਾ ਖੋਲ ਕੇ ਬੈਠਾ ਹੋਇਆ ਹੈ। ਕੋਈ ਕਹਿੰਦਾ ਇਹ ਗੁਰਦੁਆਰੇ ਦੀਆਂ ਸਾਰੀਆਂ ਬੱਤੀਆਂ ਬੰਦ ਕਰ ਦਿਓ, ਫਿਰ ਨਾਮ ਜਪਿਆ ਜਾਂਦਾ ਹੈ। ਇੱਥੇ ਦਿੱਲੀ ਦੀ ਧਰਤੀ ਦੇ ਉੱਤੇ ਬਹੁਤੇ ਗੁਰਦੁਆਰਿਆਂ 'ਚ ਇਹ ਚੀਜ਼ ਵਾਪਰਦੀ ਹੈ ਕਿ ਸ਼ਾਮ ਦਾ ਵੇਲਾ ਹੋਇਆ, ਸੋਦਰ ਦੀ ਬਾਣੀ ਪੜ੍ਹੀ ਗਈ, ਥੋੜਾ ਜਿਹਾ ਕੀਰਤਨ ਹੋਇਆ, ਉਸ ਤੋਂ ਬਾਅਦ ਕੁਝ ਲੋਕ ਐਸੇ ਆਉਂਦੇ ਨੇ ਗੁਰਦੁਆਰਿਆਂ ਦੇ ਵਿੱਚ, ਉਹ ਕਹਿੰਦੇ ਜੀ ਸਾਰੀਆਂ ਬੱਤੀਆਂ ਬੰਦ ਕਰੋ। ਤੇ ਉਹ ਸੇਵਾਦਾਰ ਵੀਰ ਜਿਹੜੇ ਉਹਨਾਂ ਨੂੰ ਭਜਾਇਆ ਜਾਂਦਾ ਵੀ ਸਾਰੀਆਂ ਬੱਤੀਆਂ ਬੰਦ ਕਰ ਦਿਓ। ਗੁਰਦੁਆਰੇ 'ਚ ਪੂਰਾ ਐ ਘੁੱਪ ਹਨੇਰਾ। ਹੁਣ ਕੀ ਕਰਨ ਲੱਗੇ ਹੋ ਜੀ? ਹੁਣ ਨਾਮ ਜਪਣ ਲੱਗੇ ਆ ਜੀ। ਬੜੀ ਕਮਾਲ ਦੀ ਗੱਲ ਹੈ। ਜੇ ਹਨੇਰਾ ਕਰਕੇ ਹੀ ਰੱਬ ਨੂੰ ਚੇਤਾ ਕੀਤਾ ਜਾ ਸਕਦਾ ਏ, ਫਿਰ ਤੇ ਰੱਬ ਕੋਲੋਂ ਇੱਕ ਬੜੀ ਵੱਡੀ ਗਲਤੀ ਹੋ ਗਈ, ਉਹਨੇ ਸੂਰਜ ਬਣਾ ਦਿੱਤਾ, ਉਹ ਹਨੇਰਾ ਹੀ ਰਹਿਣ ਦਿੰਦਾ। ਫਿਰ ਤੇ ਉਹਦੇ ਕੋਲ ਗਲਤੀ ਨਹੀਂ ਹੋ ਗਈ ਰੱਬ ਕੋਲੋਂ ਵੀ ਉਹਨੇ ਸੂਰਜ ਬਣਾ ਦਿੱਤਾ। ਨਾਲੇ ਬਾਣੀ 'ਚ ਕਹਿ ਵੀ ਦਿੱਤਾ ਕਿ ਊਠਤ ਬੈਠਤ ਸੋਵਤ ਧਿਆਈਐ। ਹੁਣ ਬੰਦਾ ਜਦੋਂ ਉੱਠਦਾ ਏ, ਬਹਿੰਦਾ ਏ, ਉਦੋਂ ਤੇ ਚਾਨਣ ਵਿੱਚ ਹੀ ਹੁੰਦਾ ਏ ਨਾ, ਆਪਣਾ ਕੰਮਕਾਜ ਕਰਦੇ ਆ ਉੱਠਦਾ ਬਹਿੰਦਾ ਏ। ਤੇ ਗੁਰੂ ਸਾਹਿਬ ਕਹਿ ਰਹੇ ਹਮੇਸ਼ਾ ਹੀ ਰੱਬ ਨੂੰ ਚੇਤੇ ਰੱਖ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਵੀ ਤੁਰਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ ਉਹਨੂੰ ਚੇਤੇ ਰੱਖ। ਤੇ ਜੇ ਰੱਬ ਨੂੰ ਹਨੇਰੇ ਵਿੱਚ ਹੀ ਚੇਤੇ ਕੀਤਾ ਜਾ ਸਕਦਾ ਏ, ਹਨੇਰੇ ਦੇ ਵਿੱਚ ਹੀ ਉਹਦਾ ਨਾਮ ਜਪਿਆ ਜਾ ਸਕਦਾ ਏ, ਫਿਰ ਤੇ ਇਹ ਕਹਿਣਾ ਪਵੇਗਾ ਵੀ ਰੱਬ ਨੇ ਸੂਰਜ ਬਣਾ ਕੇ ਬੜੀ ਵੱਡੀ ਗਲਤੀ ਕੀਤੀ ਹੈ। ਪਰ ਰੱਬ ਕੋਈ ਗਲਤੀ ਕਰਦਾ ਨਹੀਂ, ਗੁਰਬਾਣੀ ਕਹਿ ਰਹੀ ਹੈ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਰੱਬ ਜੀ, ਗੁਰੂ ਜੀ ਇਹ ਗਲਤੀ ਨਹੀਂ ਕਰਦੇ, ਗਲਤੀਆਂ ਬੰਦੇ ਕਰਦੇ ਨੇ। ਕਿਉਂਕਿ ਸਾਡੇ ਲੋਕਾਂ ਨੂੰ ਹਜੇ ਤੱਕ ਰੱਬ ਦਾ ਨਾਮ ਕਿਵੇਂ ਜਪਣਾ ਏ, ਉਹਦਾ ਸਿਮਰਨ ਕਿਵੇਂ ਕਰਨਾ ਏ, ਇਹ ਚੀਜ਼ਾਂ ਪੱਲੇ ਨਹੀਂ ਪਈਆਂ। ਹਰ ਕਿਸੇ ਨੇ ਆਪੋ ਆਪਣੀ ਵਿਚਾਰਧਾਰਾ ਬਣਾ ਕੇ ਦੁਨੀਆ ਦੇ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਹੋਈ ਹੈ।
ਆਪੋ ਆਪਣੀ ਵਿਚਾਰਧਾਰਾ, ਤੁਸੀਂ ਇੰਟਰਨੈਟ ਦੇ ਉੱਤੇ YouTube ਤੇ ਜਾ ਕੇ ਵੇਖ ਲਿਓ ਭਾਵੇਂ। ਕਈ ਡੇਰੇਦਾਰ ਤੇ ਐਸੇ ਨੇ, ਉਹ ਇਦਾਂ ਦਾ ਸਿਮਰਨ ਸਿਖਾਉਂਦੇ ਨੇ, ਮਾਈਕ ਲੈ ਕੇ ਖਲੋਤੇ ਹੋਏ ਨੇ ਕਿ ਇੱਕ ਪਾਸੇ ਬੀਬੀਆਂ ਬੈਠੀਆਂ ਨੇ, ਇੱਕ ਪਾਸੇ ਵੀਰ ਬੈਠੇ ਨੇ ਤੇ ਅਨਾਉਂਸਮੈਂਟ ਕੀਤੀ ਜਾਂਦੀ ਹੈ ਜੀ ਹੁਣ ਨਾਮ ਸਿਮਰਨ ਹੋਵੇਗਾ। ਜਦੋਂ ਇੱਧਰ ਸਿਰ ਮਾਰੋਗੇ ਤੇ ਵਾਹ ਆਖਿਓ, ਇੱਧਰ ਸਿਰ ਮਾਰੋਗੇ ਤੇ ਗੁਰੂ ਆਖਿਓ। ਤੇ ਉਹ ਸਿਰ ਮਾਰਦੇ ਨੇ ਇੱਧਰ ਉੱਧਰ, ਸ਼ਾਇਦ ਤੁਸੀਂ ਵੇਖੀ ਵੀ ਹੋਵੇ। ਤੇ ਜਦੋਂ ਐਦਾਂ ਦਾ ਸਿਸਟਮ ਸ਼ੁਰੂ ਹੁੰਦਾ ਨਾ, ਫਿਰ ਉਹ ਨਾਲ ਕਹਿੰਦੇ ਜੀ ਹੁਣ ਜੰਗ ਹੋਏਗੀ ਵਾਹ ਤੇ ਗੁਰੂ ਦੇ ਵਿੱਚ, ਇੱਕ ਪਾਸੇ ਤੁਸੀਂ ਵਾਹ ਕਹਿਣਾ, ਇੱਕ ਪਾਸੇ ਤੁਸੀਂ ਗੁਰੂ ਕਹਿਣਾ। ਤੇ ਉਹ ਜਦੋਂ ਸਿਰ ਹਿਲਾਉਂਦੇ ਨੇ ਨਾ, ਐਦਾਂ ਦਾ ਸਿਮਰਨ ਕਰਦਿਆਂ ਕਰਦਿਆਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਈਆਂ ਦੀਆਂ ਪੱਗਾਂ ਵੀ ਲੱਥ ਗਈਆਂ, ਉੱਥੇ ਕੇਸ ਵੀ ਖੁੱਲ ਗਏ ਨੇ। ਤੇ ਉਸੇ ਤਰ੍ਹਾਂ ਪੱਗਾਂ ਉਤਾਰ ਕੇ, ਉਸੇ ਤਰ੍ਹਾਂ ਕੇਸ ਖੋਲ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਦਾਂ ਲਹਿਰਾਏ ਜਾ ਰਹੇ ਨੇ ਕੇਸ, ਤੇ ਉਹ ਪਤਾ ਨਹੀਂ ਅਜੀਬ ਜਿਹਾ ਤਮਾਸ਼ਾ ਬਣਿਆ ਪਿਆ। ਤੇ ਉਹਨੂੰ ਆਖਿਆ ਜਾ ਰਿਹਾ ਜੀ ਇਹ ਸਿਮਰਨ ਹੋ ਰਿਹਾ ਏ, ਇਹ ਨਾਮ ਜਪਿਆ ਜਾ ਰਿਹਾ ਰੱਬ ਦਾ। ਮੈਂ ਹੈਰਾਨ ਰਹਿ ਜਾਂਦਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਇਦਾਂ ਦਾ ਸਿਮਰਨ ਸਿਖਾ ਕੇ ਗਏ ਹੋਣਗੇ ਵੀ ਇਦਾਂ ਦਾ ਸਿਮਰਨ ਕਰਿਓ, ਵੀ ਇਦਾਂ ਸਿਰ ਸਿਰ ਮਾਰਿਓ ਇੱਧਰ ਉੱਧਰ। ਤੇ ਕਈ ਤਾਂ ਉਹਦੇ ਵਿੱਚ ਲੱਤਾਂ ਵੀ ਮਾਰੀ ਜਾਂਦੇ ਨੇ, ਵੀ ਲੰਮੇ ਪੈ ਕੇ ਲੱਤਾਂ ਉੱਤੇ ਨੂੰ, ਜਿਵੇਂ ਬੱਚਾ ਨਹੀਂ ਖੇਡਦਾ ਹੁੰਦਾ ਛੋਟੇ ਹੁੰਦੇ ਆਪਣੀਆਂ ਲੱਤਾਂ ਮਾਰਦਾ, ਕਈ ਇਦਾਂ ਲੱਤਾਂ ਮਾਰੀ ਜਾਂਦੇ ਨੇ, ਉਹ ਕਹਿੰਦੇ ਸ਼ਾਇਦ ਇਦਾਂ ਸਿਮਰਨ ਹੁੰਦਾ। ਵੀ ਊਟ ਪਟਾਂਗ ਗੱਲਾਂ ਜਿਹੜੀਆਂ ਸੀ ਉਹ ਸਾਡੇ ਵਿੱਚ ਪਾ ਦਿੱਤੀਆਂ ਗਈਆਂ। ਇੱਕ ਬੇਨਤੀ ਕਰਾਂਗਾ, ਰੱਬ ਦਾ ਨਾਮ ਜੇ ਲੈਣਾ ਏ, ਕਿਸੇ ਜਥੇਬੰਦੀ ਕੋਲੋਂ ਪੁੱਛਣ ਦੀ ਲੋੜ ਨਹੀਂ, ਕਿਸੇ ਪ੍ਰਚਾਰਕ ਕੋਲੋਂ ਪੁੱਛਣ ਦੀ ਲੋੜ ਨਹੀਂ, ਕਿਸੇ ਰਾਗੀ ਢਾਡੀ ਕਿਸੇ ਕੋਲੋਂ ਪੁੱਛਣ ਦੀ ਲੋੜ ਨਹੀਂ, ਕਿਸੇ ਪ੍ਰਬੰਧਕ ਕੋਲੋਂ ਪੁੱਛਣ ਦੀ ਲੋੜ ਨਹੀਂ। ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਹੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਰੱਬ ਦਾ ਨਾਂ ਲੈਣਾ ਚਾਹੁੰਦੇ ਆ, ਤਰੀਕਾ ਦੱਸੋ ਕੀ ਹੈ। ਇਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੱਸਣਗੇ। ਤੇ ਜਦੋਂ ਬੰਦਾ ਕੁਝ ਦੱਸਣ ਲੱਗ ਪੈਂਦਾ ਹੈ ਨਾ, ਉਦੋਂ ਸਮਝ ਲਿਓ ਕਿ ਗੜਬੜ ਹੋ ਗਿਆ ਕੰਮ ਕਿਤੇ ਨਾ ਕਿਤੇ। ਤੇ ਇੱਕ ਬੇਨਤੀ ਕਰਾਂ, ਜੇ ਸਾਡੇ ਪ੍ਰਚਾਰ ਚੋਂ ਵੀ ਤੁਹਾਨੂੰ ਇਹ ਗੱਲ ਲੱਗੇ ਨਾ ਵੀ ਮੈਂ ਬਾਣੀ ਦੀ ਵਿਚਾਰ ਤੋਂ ਬਾਹਰ ਜਾ ਕੇ ਬੋਲਿਆ ਏ, ਤਾਂ ਤੁਸੀਂ ਵੀ ਗੁਰਬਾਣੀ ਦਾ ਪ੍ਰਮਾਣ ਲੈ ਕੇ ਮੈਨੂੰ ਦੱਸਿਓ ਜ਼ਰੂਰ ਬਾਅਦ ਵਿੱਚ ਵੀ ਭਾਈ ਸਾਹਿਬ ਜੀ ਬਾਣੀ ਤਾਂ ਆਹ ਗੱਲ ਕਹਿ ਰਹੀ ਹੈ, ਤੁਸੀਂ ਬਾਣੀ ਤੋਂ ਬਾਹਰ ਜਾ ਕੇ ਇਹ ਗੱਲ ਕਿਉਂ ਆਖੀ ਹੈ। ਤੁਹਾਨੂੰ ਹੱਕ ਹੈ ਇਸ ਚੀਜ਼ ਦਾ, ਪਰ ਕੇਵਲ ਬਾਣੀ ਦਾ ਪ੍ਰਮਾਣ ਹੋਵੇ। ਮੈਂ ਕਿਸੇ ਬਾਬੇ ਦੀ ਸਾਖੀ ਨਹੀਂ ਸੁਣਨੀ ਵੀ ਫਲਾਣੇ ਮਹਾਂਪੁਰਖ ਇਦਾਂ ਕਿਹਾ ਕਰਦੇ ਸੀ ਜਾਂ ਫਲਾਣੀ ਕਿਸੇ ਇਤਿਹਾਸ ਦੀ ਕਿਤਾਬ 'ਚ ਇਦਾਂ ਲਿਖਿਆ ਹੋਇਆ। ਬਹੁਤੀਆਂ ਸਾਖੀਆਂ ਮਨ ਘੜਤ ਵੀ ਨੇ ਇਤਿਹਾਸ ਵਿੱਚ ਜਿਹੜੀਆਂ ਪਾਈਆਂ ਗਈਆਂ ਨੇ। ਪਿਛਲੇ ਦਿਨਾਂ 'ਚ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਨਾ ਵੀ ਬਹੁਤੀਆਂ ਮਨਮੱਤੀ ਕਹਾਣੀਆਂ ਵੀ ਬਣਾ ਦਿੱਤੀਆਂ ਗਈਆਂ। ਸਾਡੇ ਕੋਲ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਖਜ਼ਾਨਾ ਏ, ਤੇ ਇਸੇ ਖਜ਼ਾਨੇ ਦੇ ਵਿੱਚੋਂ ਹੀ ਅਸੀਂ ਰਤਨ ਜਵਾਹਰ ਮਾਣਿਕ ਜਿਹੜੇ ਨੇ ਉਹ ਇਕੱਠੇ ਕਰਨੇ ਨੇ।
ਬਾਣੀ ਦੇ ਵਿੱਚੋਂ ਹੀ ਸਾਨੂੰ ਸਭ ਕੁਝ ਮਿਲੇਗਾ, ਕਿਤੇ ਬਾਹਰ ਜਾਣ ਦੀ ਲੋੜ ਨਹੀਂ। ਹੁਣ ਜਦੋਂ ਗੁਰਬਾਣੀ ਨੂੰ ਪੜ੍ਹਦੇ ਹਾਂ ਤਾਂ ਪਾਤਸ਼ਾਹ ਨੇ ਹਰ ਇੱਕ ਚੀਜ਼ ਦੀ ਵਿਚਾਰ ਦਿੱਤੀ ਹੈ। ਹੁਣ ਵੇਖੋ, ਸਾਡਾ ਜ਼ੋਰ ਕੇਵਲ ਸਰੀਰ ਤੱਕ ਹੀ ਲੱਗਾ ਹੋਇਆ ਨਾ, ਵੀ ਸਰੀਰ ਕਰਕੇ ਰੱਬ ਦਾ ਨਾਂ ਲੈਣਾ ਹੈ। ਪਰ ਜਦੋਂ ਤੁਸੀਂ ਬਾਣੀ ਨੂੰ ਪੜ੍ਹੋਗੇ ਨਾ, ਪਾਤਸ਼ਾਹ ਨੇ ਸਰੀਰ ਦੀ ਗੱਲ ਤੇ ਕੀਤੀ ਨਹੀਂ, ਪਾਤਸ਼ਾਹ ਨੇ ਤੇ ਮਨ ਦੀ ਗੱਲ ਕੀਤੀ। ਕਹਿੰਦੇ ਮਨ ਨੂੰ ਆਖ ਕੇ ਉਹ ਰੱਬ ਦਾ ਨਾਮ ਜਪੇ। ਜਪ ਮਨ ਸਤਨਾਮ ਸਦਾ ਸਤਨਾਮ। ਕਿਹਨੂੰ ਆਖਿਆ? ਮਨ ਨੂੰ। ਪਹਿਲਾਂ ਮਨ ਜਪਦਾ ਏ, ਰਸਨਾ ਬਾਅਦ ਵਿੱਚ ਜਪਦੀ ਜੇ। ਤੇ ਜਿਹੜੇ ਬੰਦੇ ਰਸਨਾ ਤੋਂ ਕਹਿੰਦੇ ਨਾ, ਜਿਹੜੇ ਬੰਦੇ ਕਹਿੰਦੇ ਨਾ ਅਸੀਂ ਜ਼ੁਬਾਨ ਤੋਂ ਸ਼ੁਰੂ ਕੀਤਾ ਜੀ, ਜ਼ੁਬਾਨ ਤੋਂ ਸ਼ੁਰੂ ਕਰਨ ਕਰਕੇ ਅਸੀਂ ਹੁਣ ਮਨ ਤੱਕ ਪਹੁੰਚਾਂਗੇ, ਉਹ ਫਿਰ ਸਾਰੀ ਜ਼ਿੰਦਗੀ ਜ਼ੁਬਾਨ ਤੇ ਹੀ ਖੜ ਜਾਂਦੇ ਜੇ। ਕਿਉਂਕਿ ਜਦੋਂ ਜ਼ੁਬਾਨ ਤੋਂ ਲੈਣਾ ਸ਼ੁਰੂ ਕਰਦੇ ਨਾ, ਮੰਨ ਲਓ ਘੰਟਾ ਬਹਿ ਕੇ ਉਹਨਾਂ ਨੇ ਵਾਹਿਗੁਰੂ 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 ਸ਼ੁਰੂ ਕੀਤਾ, ਜਾਂ ਅੱਲਾ ਅੱਲਾ ਅੱਲਾ, ਰਾਮ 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 ਜਦੋਂ ਸ਼ੁਰੂ ਕੀਤਾ, ਉਹ ਸ਼ੁਰੂ ਕਰਨ ਕਰਕੇ ਹੀ ਉਹਨਾਂ ਦੇ ਅੰਦਰ ਇੱਕ ਸੂਖਸ਼ਮ ਹਉਮੈ ਜਿਹੜੀ ਹੈ ਉਹ ਪੈਦਾ ਹੋ ਜਾਂਦੀ ਹੈ। ਕਿਉਂ? ਕਿਉਂਕਿ ਮਨ ਦੇ ਵਿੱਚ ਅਜੇ ਤੱਕ ਵਿਚਾਰ ਨਹੀਂ ਹੈ, ਤੇ ਉਹ ਕੇਵਲ ਜ਼ੁਬਾਨ ਤੋਂ ਨਾਂ ਲੈਣ ਕਰਕੇ ਨਾ ਉਹਨਾਂ ਦੇ ਅੰਦਰ ਇੱਕ ਹਉਮੈ ਪੈਦਾ ਹੋ ਜਾਂਦੀ ਹੈ, ਮੈਂ ਬੜਾ ਨਾਮ ਜਪਦਾ ਵਾਂ। ਤੇ ਜਦੋਂ ਇਹ ਹੀ ਹਉਮੈ ਆ ਗਈ ਨਾ, ਉੱਥੇ ਪਾਤਸ਼ਾਹ ਨੇ ਕਹਿਤਾ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਫਿਰ ਤੇ ਭਾਵੇਂ ਬੰਦਾ ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ ਨਾ ਵੀ ਮੈਂ ਕਿਤੇ ਰੱਬ ਨਾਲ ਜੁੜ ਜਾਵਾਂ, ਨਹੀਂ ਭਲਿਆ, ਤੂੰ ਕੇਵਲ ਹੁਣ ਜ਼ੁਬਾਨ ਤੱਕ ਸੀਮਿਤ ਰਹਿ ਗਿਆ, ਤੇਰੇ ਪੱਲੇ ਕੇਵਲ ਵਿਖਾਵਾ ਰਹਿ ਗਿਆ ਹੁਣ। ਤੇ ਜਿੱਦਣ ਮਨ ਤੋਂ ਗੱਲ ਸ਼ੁਰੂ ਕੀਤੀ ਨਾ ਤੇ ਫਿਰ ਜ਼ੁਬਾਨ ਤੇ ਆਈ, ਉਹ ਬਾਤ ਹੀ ਕਿਆ ਵੱਖਰੀ ਹੋਵੇਗੀ। ਤੇ ਇਹੀ ਗੱਲ ਗੁਰੂ ਸਾਹਿਬ ਨੇ ਆਖੀ, ਭਗਤ ਨਾਮਦੇਵ ਜੀ ਦਾ ਸ਼ਬਦ ਪੜ੍ਹ ਲਓ, ਉਹਨਾਂ ਨੇ ਆਖਿਆ ਕਾਹੇ ਕੋ ਕੀਜੈ ਧਿਆਨ ਜਪੰਨਾ। ਕੁੱਲ ਮਨੁੱਖਤਾ ਨੂੰ ਸੰਬੋਧਨ ਹੋ ਕੇ ਭਗਤ ਜੀ ਨੇ ਗੱਲ ਆਖੀ ਸੀ। ਕਹਿੰਦੇ ਕਾਹਦੇ ਵਾਸਤੇ ਇਹ ਧਿਆਨ ਲਾ ਕੇ ਬੈਠੇ ਰਹਿੰਦੇ ਹੋ, ਕਾਹਦੇ ਵਾਸਤੇ ਐਵੇਂ ਜਪੀ ਜਾਂਦੇ ਹੋ? ਇੱਥੇ ਜਪਣ ਦਾ ਮਤਲਬ ਮਨ ਕਰਕੇ ਨਹੀਂ, ਕੇਵਲ ਜ਼ੁਬਾਨ ਤੋਂ ਹੈ। ਕਾਹੇ ਕੋ ਕੀਜੈ ਧਿਆਨ ਜਪੰਨਾ। ਧਿਆਨ ਕਹਿੰਦੇ ਸਮਾਧੀ ਲਾਉਣੀ, ਤੇ ਜਪੰਨਾ ਕਹਿੰਦੇ ਮੂੰਹ ਤੋਂ ਇੱਕ ਅੱਖਰ ਨੂੰ ਬਾਰ-ਬਾਰ ਰਿਪੀਟ ਕਰਨਾ। ਕਹਿੰਦੇ ਕਾਹਦੇ ਵਾਸਤੇ ਕਰਦੇ ਪਏ ਹੋ? ਜਬ ਤੇ ਸ਼ੁੱਧ ਨਹੀਂ ਮਨ ਆਪਣਾ। ਕਹਿੰਦੇ ਜਦ ਤੱਕ ਤੁਹਾਡਾ ਮਨ ਨਹੀਂ ਸ਼ੁੱਧ ਹੈਗਾ ਤਾਂ ਇਹ ਬਾਹਰੋਂ ਕਰਨ ਨਾਲ ਕੀ ਹੋਵੇਗਾ? ਸਤਿਗੁਰੂ ਨੇ ਆਖਿਆ, ਕਹਿੰਦੇ ਭਲਿਆ ਪਹਿਲਾਂ ਆਪਣੇ ਮਨ ਨੂੰ ਸ਼ੁੱਧ ਕਰਨ ਵਾਲੇ ਪਾਸੇ ਨੂੰ ਤੁਰ। ਤੇ ਮਨ ਨੇ ਸ਼ੁੱਧ ਪਤਾ ਕਿਵੇਂ ਹੋਣਾ ਸੀਗਾ? ਮਨ ਨੇ ਸ਼ੁੱਧ ਹੋਣਾ ਸੀ ਜੇ ਮਨ ਦੇ ਕੋਲ ਇੱਕ ਪੌਣੀ ਹੁੰਦੀ, ਉਹ ਪੌਣੀ ਹੁੰਦੀ ਨਾ, ਇੱਕ ਐਗਜ਼ਾਮਪਲ ਲੈ ਲਈਏ ਆਪਾਂ। ਜਦੋਂ ਆਪਾਂ ਚਾਹ ਬਣਾਉਂਦੇ ਆ ਤੇ ਉਹ ਚਾਹ ਪੱਤੀ ਵਿੱਚ ਹੀ ਹੈ, ਤੇ ਬਾਅਦ ਵਿੱਚ ਜਦੋਂ ਕੇਤਲੀ ਵਿੱਚ ਪਾਈ ਜਾਂਦੀ ਹੈ ਚਾਹ, ਤਾਂ ਕੀ ਕੀਤਾ ਜਾਂਦਾ, ਇੱਕ ਪੌਣੀ ਰੱਖ ਲਈ ਜਾਂਦੀ ਹੈ, ਫਿਰ ਚਾਹ ਪਾਈ ਜਾਂਦੀ ਤੇ ਉਹ ਪੱਤੀ ਜਿਹੜੀ ਹੁੰਦੀ ਹੈ ਉਹ ਪਾਸੇ ਹੋ ਜਾਂਦੀ ਹੈ, ਕਿਉਂਕਿ ਪੱਤੀ ਤਾਂ ਕਿਸੇ ਨੇ ਪੀਣੀ ਨਹੀਂ ਨਾ ਕੱਪ ਦੇ ਵਿੱਚ ਪਾ ਕੇ, ਉਹ ਪਾਸੇ ਹੋ ਜਾਂਦੀ ਹੈ। ਭਾਵ ਗੰਦਗੀ ਜਿਹੜੀ ਹੈ ਉਹਨੂੰ ਗੰਦਗੀ ਆਪਾਂ ਕਹਿ ਲਈਏ, ਸੁੱਟ ਹੀ ਦਿੰਦੇ ਉਹਨੂੰ ਆਪਾਂ, ਜਿਹੜੀ ਚੀਜ਼ ਸੁੱਟ ਦਈਏ ਉਹ ਗੰਦਗੀ ਹੁੰਦੀ ਹੈ।
ਉਸ ਗੰਦਗੀ ਨੂੰ ਆਪਾਂ ਸਾਈਡ ਤੇ ਕਰ ਦਿੱਤਾ ਤੇ ਕੂੜੇਦਾਨ ਦੇ ਵਿੱਚ ਉਹਨੂੰ ਸੁੱਟ ਦਿੱਤਾ। ਉਹਨੂੰ ਅਸੀਂ ਦੁਬਾਰਾ ਯੂਜ਼ ਨਹੀਂ ਕੀਤਾ ਉਸ ਪੱਤੀ ਨੂੰ। ਕੇਵਲ ਚਾਹ ਪੀ ਲਈ ਬੰਦੇ ਨੇ, ਪ੍ਰਾਹੁਣੇ ਆਏ, ਪ੍ਰਾਹੁਣਿਆਂ ਦੇ ਸਾਹਮਣੇ ਚਾਹ ਜਿਹੜੀ ਸੀ ਉਹ ਬਣਾ ਕੇ ਰੱਖੀ, ਉਹਨਾਂ ਸਾਰਿਆਂ ਨੇ ਪੀਤੀ ਹੈ, ਪਰ ਕਿਸੇ ਨੇ ਇਹ ਪੁੱਛਿਆ ਪੱਤੀ ਕਿੱਥੇ ਗਈ? ਕੋਈ ਪੁੱਛਦਾ ਵੀ ਪੱਤੀ ਵੀ ਲਿਆ ਕੇ ਦਿਓ ਉਹ ਵਾਲੀ? ਨਹੀਂ ਜੀ, ਪੌਣੀ ਨੇ ਆਪਣਾ ਕੰਮ ਕਰ ਦਿੱਤਾ, ਪੱਤੀ ਪਾਸੇ ਹੋ ਗਈ, ਚਾਹ ਪੀ ਲੈਣੀ ਸਾਰਿਆਂ ਨੇ, ਪੱਤੀ ਬਾਰੇ ਤਾਂ ਕੋਈ ਪੁੱਛਦਾ ਵੀ ਨਹੀਂ ਹੈ ਵੀ ਉਹ ਕਿੱਥੇ ਗਈ, ਉਹ ਕੂੜੇ ਦੇ ਢੇਰ ਦੇ ਵਿੱਚ ਪਈ ਹੋਈ ਹੈ। ਕੱਲ੍ਹ ਨੂੰ ਕੂੜੇ ਵਾਲਾ ਆਵੇਗਾ, ਉਹ ਚੁੱਕ ਕੇ ਲੈ ਜਾਏਗਾ। ਗੁਰਬਾਣੀ ਜਿਹੜੀ ਹੈ ਨਾ, ਇੱਕ ਪੌਣੀ ਵਰਗੀ ਹੈ। ਗੁਰਬਾਣੀ ਜਿਹੜੀ ਹੈ ਇਹ ਪੌਣੀ ਵਰਗੀ ਹੈ ਤੇ ਬੰਦੇ ਦੇ ਅੰਦਰ ਬੜੀ ਮੈਲ ਭਰੀ ਪਈ ਹੈ, ਬੜੀ ਮੈਲ ਭਰੀ ਪਈ ਹੈ। ਹੁਣ ਗੁਰਬਾਣੀ ਦੇ ਗਿਆਨ ਦੇ ਨਾਲ ਇਹ ਗੱਲ ਸਮਝਣੀ ਪਵੇਗੀ ਕਿ ਅਸਲ ਵਿਚਾਰਧਾਰਾ ਕੀ ਹੈ ਤੇ ਗੰਦ ਕੀ ਮੇਰੇ ਅੰਦਰ ਪਿਆ ਹੋਇਆ। ਗੁਰਬਾਣੀ ਦੀ ਵਿਚਾਰ ਨੂੰ ਜਦੋਂ ਅਸੀਂ ਆਪਣੇ ਸਾਹਮਣੇ ਰੱਖਾਂਗੇ ਨਾ, ਤੇ ਗੁਰਬਾਣੀ ਨੇ ਕੀ ਕਰਨਾ ਹੈ, ਜਿਹੜੀ ਤੇ ਸਾਡੀ ਵਿਚਾਰਧਾਰਾ ਹੋਏਗੀ ਚੰਗੀ, ਕਿਉਂਕਿ ਚੰਗੇ ਤੇ ਮੰਦੇ ਵਿਚਾਰ ਬੰਦੇ ਦੀ ਬੁੱਧੀ ਦੇ ਵਿੱਚ ਹੀ ਹੁੰਦੇ। ਜਿੱਦਣ ਸਿੱਖ ਨੇ ਆਪ ਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ, ਆਪ ਬਾਣੀ ਨੂੰ ਵਿਚਾਰਨਾ ਸ਼ੁਰੂ ਕਰ ਦਿੱਤਾ, ਗੁਰਬਾਣੀ ਇੱਕ ਐਸਾ ਫਿਲਟਰ ਹੈ, ਗੁਰਬਾਣੀ ਇੱਕ ਐਸੀ ਪੌਣੀ ਹੈ ਵੀ ਇਸ ਨੇ ਸਾਰੇ ਦਾ ਸਾਰਾ ਜਿਹੜਾ ਗੰਦ ਹੈ, ਭਾਵ ਜਿਹੜੇ ਮੰਦੇ ਖਿਆਲ ਨੇ, ਉਹਨਾਂ ਨੂੰ ਪਰਾਂ ਕਰਕੇ ਸੁੱਟ ਦੇਣਾ ਹੈ ਨਾਲੀ ਦੇ ਵਿੱਚ, ਤੇ ਜਿਹੜੇ ਚੰਗੇ ਖਿਆਲ ਨੇ ਨਾ, ਉਹਨਾਂ ਨੂੰ ਬਚਾ ਲੈਣਾ ਹੈ। ਤੇ ਜੇ ਉਹਨਾਂ ਨੂੰ ਜੀਵਨ 'ਚ ਧਾਰਨ ਕਰ ਲਿਆ ਜਾਵੇ, ਜੀਵਨ ਉਸ ਮੁਤਾਬਕ ਤੋਰ ਲਿਆ ਜਾਵੇ, ਤਾਂ ਫਿਰ ਜੀਵਨ ਦੇ ਵਿੱਚ ਕ੍ਰਾਂਤੀ ਵੇਖਿਓ। ਇਸ ਨੂੰ ਕਹਿੰਦੇ ਰੱਬ ਦਾ ਨਾਮ ਲੈਣਾ। ਸਾਡੇ ਲੋਕਾਂ ਨੂੰ ਆਇਆ ਨਹੀਂ ਵੈਸੇ। ਰੱਬ ਦਾ ਨਾਮ ਲੈਣ ਦੀ ਜੇ ਪਰਿਭਾਸ਼ਾ ਸਿੱਖਣੀ ਸੀ ਨਾ, ਤੇ ਬਾਣੀ ਦੇ ਵਿੱਚੋਂ ਸਿੱਖੋ।